ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyarorvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ, ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੇ ਘਰਾਂ ਦੇ ਵਿੱਚ ਪਿਆਰ, ਇਤਫਾਕ ਤੇ ਚੜ੍ਹਦੀ ਕਲਾ ਬਖਸ਼ਣ। ਅੱਜ ਦੀ ਵੀਡੀਓ ਦਾ ਜਿਹੜਾ ਵਿਸ਼ਾ ਹੈ, ਉਹ ਹੈ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ ਜਿਸ ਦੇ ਨਾਲ ਆਪਣੇ ਘਰ ਦੇ ਵਿੱਚੋਂ ਕਲੇਸ਼, ਗਰੀਬੀ, ਨਸ਼ਾ ਚਲਿਆ ਜਾਵੇ। ਦੇਖੋ, ਸਭ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਆਪਣੇ ਬਾਰੇ ਵੀ ਦੱਸੂੰਗੀ ਕਿ ਮੈਂ ਕਿਸ ਤਰੀਕੇ ਨਾਲ ਇੰਨੀ ਪੋਜ਼ਿਟਿਵਿਟੀ ਦੇ ਵਿੱਚ ਰਹਿੰਦੀ ਹਾਂ, ਜਿੱਦਾਂ ਕਿ ਮੈਨੂੰ ਅਕਸਰ ਭੈਣਾਂ ਭਰਾ ਪੁੱਛਦੇ ਹੁੰਦੇ ਆ, ਤੇ ਵਾਹਿਗੁਰੂ ਜੀ ਤੇ ਵਿਸ਼ਵਾਸ ਕਰਨ ਦਾ ਕੀ ਨਤੀਜਾ ਨਿਕਲਦਾ ਹੈ। ਦੇਖੋ, ਸਭ ਤੋਂ ਪਹਿਲਾਂ ਹਰ ਇੱਕ ਨੂੰ ਕੋਈ ਨਾ ਕੋਈ ਦੁੱਖ ਹੈ। ਕੋਈ ਘਰ ਦੇ ਕਲੇਸ਼ ਤੋਂ ਦੁਖੀ ਹੈ, ਕੋਈ ਗਰੀਬੀ ਤੋਂ ਦੁਖੀ ਹੈ, ਕੋਈ ਨਸ਼ੇ ਤੋਂ ਦੁਖੀ ਹੈ। ਜਿਹੜੇ ਆਪਣੇ ਬਜ਼ੁਰਗ ਨੇ, ਉਹ ਵੀ ਅਕਸਰ ਇਹੀ ਗੱਲ ਕਰਦੇ ਰਹਿੰਦੇ ਨੇ ਕਿ ਅਸੀਂ ਤਾਂ ਐਂ ਕੀਤਾ, ਤੁਸੀਂ ਹੁਣ ਐਂ ਕਰਦੇ ਹੋ ਹੈਂ, ਅਸੀਂ ਤਾਂ ਸਾਈਕਲਾਂ ਤੇ ਕੱਟੀ, ਅਸੀਂ ਪਾਟੇ ਚਿੱਟੇ ਕੱਪੜੇ ਪਾ ਕੇ ਕੱਟੀ, ਪਰ ਤੁਸੀਂ ਹੁਣ ਜ਼ਿਆਦਾ ਖਰਚੀਲੇ ਹੋ ਗਏ, ਜ਼ਿਆਦਾ ਇੱਦਾਂ ਹੈ ਨਾ, ਐਂ ਕਰਦੇ ਹੋ। ਦੇਖੋ, ਇਹ ਸਾਰੀਆਂ ਚੀਜ਼ਾਂ ਜਦੋਂ ਮਿਲ ਜਾਂਦੀਆਂ ਨੇ, ਉਸ ਟਾਈਮ ਫਿਰ ਬੰਦੇ ਦੇ ਦਿਮਾਗ ਤੇ ਡਿਪਰੈਸ਼ਨ, ਟੈਨਸ਼ਨ ਇੱਦਾਂ ਰਹਿੰਦੀ ਹੈ ਤੇ ਘਰ ਦੇ ਵਿੱਚ ਨੈਗੇਟਿਵਿਟੀ ਆਉਂਦੀ ਹੈ। ਇਸ ਚੀਜ਼ ਨੂੰ ਆਪਾਂ ਕਿਸ ਤਰੀਕੇ ਨਾਲ ਦੂਰ ਕਰ ਸਕਦੇ ਹਾਂ, ਇਹ ਸਾਰੀ ਅੱਜ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਦੇਖੋ, ਪਹਿਲਾਂ ਤੁਸੀਂ ਵੀ ਸਾਈਕਲਾਂ ਤੇ ਤੁਰ ਕੇ ਕਿੱਡੀ ਕਿੱਡੀ ਦੂਰ ਪੈਂਡੇ ਤੈਅ ਕਰਦੇ ਹੁੰਦੇ ਸੀਗੇ, ਪਰ ਅੱਜ ਕੱਲ ਹਰ ਇੱਕ ਕੋਲੇ ਆਪਣੀ ਗੱਡੀ ਹੈ, ਹਰ ਇੱਕ ਕੋਲੇ ਆਪਣਾ ਮੋਟਰਸਾਈਕਲ ਹੈ। ਦੇਖੋ, ਸਮੇਂ ਦੇ ਨਾਲ ਹਰ ਇੱਕ ਚੀਜ਼ ਨੂੰ ਚੇਂਜ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਬਾਬਾ ਨੰਦ ਸਿੰਘ ਜੀ ਦੀ ਬਾਣੀ ਹੈਗੀ, ਉਹਨਾਂ ਦੀ ਤੁਸੀਂ ਜੀਵਨੀ ਪੜ੍ਹ ਕੇ ਦੇਖਿਓ ਕਿ ਉਹ ਕਹਿੰਦੇ ਹੁੰਦੇ ਸੀਗੇ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਦਿਲ ਨੇ, ਜਿਹੜੇ ਮਨੁੱਖ ਮਤਲਬ ਕਿ ਇਨਸਾਨ ਨੇ, ਉਹ ਪੱਕੇ ਨੇ ਤੇ ਗੁਰਦੁਆਰੇ ਕੱਚੇ ਨੇ। ਪਰ ਕਲਯੁਗ ਦਾ ਸਮਾਂ ਇਹੋ ਜਿਹਾ ਆਊਗਾ, ਗੁਰਦੁਆਰੇ ਪੱਕੇ ਹੋ ਜਾਣਗੇ ਤੇ ਸਰਧਾ ਜਿਹੜੀ ਆਪਣੀ ਭਾਵਨਾ ਹੈਗੀ ਉਹ ਕੱਚੀ ਹੋ ਜਾਏਗੀ। ਕਿਉਂਕਿ ਅਕਸਰ ਦੇਖੋ, ਜਦੋਂ ਵੀ ਮੈਂ ਵੀਡੀਓ ਪਾਉਣੀ ਆ, ਮੈਂ ਬਹੁਤ ਵਾਰੀ ਦੇਖਿਆ ਹਨਾ, ਜਿਹੜੇ ਭੈਣ ਭਰਾ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖਦੇ ਨੇ, ਉਹ ਤਾਂ ਉਸ ਚੀਜ਼ ਨੂੰ ਐਕਸੈਪਟ ਕਰਦੇ ਨੇ, ਉਸ ਚੀਜ਼ ਨੂੰ ਦੇਖਦੇ ਨੇਗੇ, ਕਿਉਂਕਿ ਜਦੋਂ ਆਪਾਂ ਕਿਸੇ ਦੇ ਗੁਣਾਂ ਨੂੰ ਅਪਣਾਵਾਂਗੇ ਤਾਂ ਵਾਹਿਗੁਰੂ ਜੀ ਆਪਣੇ ਵਿੱਚ ਵੀ ਉਹ ਗੁਣ ਲੈ ਕੇ ਆਉਣਗੇ। ਜਦੋਂ ਆਪਾਂ ਕਿਸੇ ਦੇ ਹਨਾ ਬਿਨਾਂ ਮਤਲਬ ਦੇ ਔਗਣ ਨੂੰ ਖਰੋਲਾਂਗੇ, ਕਹਿੰਦੇ ਨੇ ਕਿਸੇ ਦੇ ਨੂੰ ਜ਼ਖਮ ਹੈ ਤਾਂ ਉਹਨੂੰ ਆਪਾਂ ਖਦੋ- ਖਰੋਲਾਂਗੇ ਤਾਂ ਉਹਦੇ ਵਿੱਚੋਂ ਖੂਨ ਵੀ ਨਿਕਲੇਗਾ, ਉਹਦੇ ਸਿੱਟੇ ਤੁਹਾਡੇ ਤੇ ਵੀ ਪੈਣਗੇ ਹਨਾ। ਕਹਿੰਦੇ ਜਦੋਂ ਆਪਾਂ ਕਿਸੇ ਦੇ ਅਵਗੁਣਾਂ ਨੂੰ, ਜਿਹੜੇ ਔਗਣ ਨੇ, ਆਪਾਂ ਕਹਿੰਦੇ ਵੀ ਉਹ ਫਲਾਣਾ ਬੰਦਾ ਐਂ ਕਰਦਾ ਤੇ ਢਿਮਕਾ ਐਂ ਕਰਦਾ, ਉਹਦੇ ਔਗਣ ਹੌਲੀ ਹੌਲੀ ਕਹਿੰਦੇ ਵੀ ਇਹ ਨੈਗੇਟਿਵਿਟੀ ਹੁੰਦੀ ਹੈ ਵੀ ਖੁਦ ਦੇ ਵਿੱਚ ਵੀ ਆਉਣ ਲੱਗ ਜਾਂਦੇ ਨੇ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਅਜਿਹਾ ਕੀ ਕਰੀਏ ਕਿ ਸਾਡੇ ਘਰ ਦੇ ਵਿੱਚੋਂ ਕਲੇਸ਼, ਧਨ ਦੀ ਕਮੀ ਹੈ ਜਿਹੜੀ ਉਹ ਖਤਮ ਹੋ ਜੇ। ਤੇ ਹਰ ਇੱਕ ਘਰ ਦੇ ਹੀ ਕਲੇਸ਼ ਹੈਗਾ ਕਿ ਘਰ ਦੇ ਵਿੱਚ ਨਸ਼ਾ ਆ ਗਿਆ। ਨਸ਼ਾ ਆਉਣ ਦਾ ਮੇਨ ਕਾਰਨ ਕਿੱਥੋਂ ਸ਼ੁਰੂ ਹੁੰਦਾ? ਕਿਉਂਕਿ ਬਚਪਨ ਤੋਂ ਲੈ ਕੇ ਬੱਚਿਆਂ ਦੀ ਪਰਵਰਿਸ਼ ਦਾ ਹੀ ਇਦਾਂ ਦਾ ਕੰਮ ਹੋ ਗਿਆ ਹੈਗਾ, ਉਹਨਾਂ ਦੀ ਸੰਗਤ ਹੀ ਇਦਾਂ ਦੀ ਹੋ ਗਈ ਹੈ, ਕਿਉਂਕਿ ਆਪਾਂ ਬੱਚਿਆਂ ਨੂੰ ਨਾ ਤਾਂ ਰੋਕਦੇ ਹਾਂ ਤੇ ਨਾ ਆਪਾਂ ਗੁਰਬਾਣੀ ਨਾਲ ਜੋੜਦੇ ਹਾਂ। ਅਗਰ ਕੋਈ ਥੋੜਾ ਬਹੁਤਾ ਗੁਰਬਾਣੀ ਨਾਲ ਜੋੜਨ ਦੀ ਕੋਸ਼ਿਸ਼ ਕਰਦਾ ਤਾਂ ਆਲੇ ਦੁਆਲੇ ਤੋੜਨ ਵਾਲੇ ਬਹੁਤ ਆ ਜਾਂਦੇ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਮੈਂ ਬੱਚਿਆਂ ਤੇ ਵੀ ਬਹੁਤ ਵੀਡੀਓ ਪਾਈਆਂ ਨੇਗੀਆਂ ਕਿ ਬੱਚੇ ਜੋ ਆਪਾਂ ਕਰਦੇ ਆ ਉਸੇ ਨੂੰ ਐਕਸੈਪਟ ਕਰਦੇ ਨੇ, ਉਹੀ ਚੀਜ਼ ਨੂੰ ਅੱਗੇ ਅੱਗੇ ਕਰਦੇ ਨੇ। ਜਿਵੇਂ ਕਿ ਉਹ ਦੇਖਦੇ ਨੇ ਮਾਂ-ਬਾਪ ਨੂੰ ਵੀ ਮੇਰੇ ਮਾਂ-ਬਾਪ ਸਾਰਾ ਦਿਨ ਲੜਦੇ ਰਹਿੰਦੇ ਨੇ ਤੇ ਮੇਰਾ ਪਿਓ ਸ਼ਰਾਬ ਪੀ ਕੇ ਆਉਂਦਾ ਤੇ ਮੇਰੀ ਮਾਂ ਇਦਾਂ ਬੋਲਦੀ ਹੈ ਨਾ, ਉਹੀ ਜਾ ਕੇ ਬੱਚਾ ਵੱਡਾ ਹੋ ਕੇ ਉਹਨਾਂ ਦਾ ਦਿਮਾਗ ਉੱਥੇ ਹੀ ਸੈੱਟ ਹੋ ਜਾਂਦਾ ਹੈ। ਇੰਨੀ ਉਹਨਾਂ ਦੇ ਦਿਮਾਗ 'ਚ ਨੈਗੇਟਿਵਿਟੀ ਭਰ ਜਾਂਦੀ ਹੈ, ਉਹ ਤੁਹਾਨੂੰ ਵੀ ਪੁੱਠਾ ਬੋਲਣਗੇ, ਹੋਰ ਵੀ ਜੋ ਵੀ ਆਪਦੀ ਮਰਜ਼ੀ ਹੈ ਨਾ, ਜਿਵੇਂ ਕਿ ਘਰ ਦੇ ਵਿੱਚ ਮਾਂ-ਬਾਪ ਕਰਦੇ ਨੇ ਉਸੇ ਤਰੀਕੇ ਨਾਲ ਉਹ ਕਰਨਗੇ ਨਾ। ਮਾਂ-ਬਾਪ ਹੋਏ, ਦਾਦਾ ਦਾਦੀ ਹੋਏ ਨਾ, ਦੇਖੋ ਅਗਰ ਚਾਹੇ ਵੀ ਇੱਕ ਜਣਾ ਸੁਧਾਰ ਲੂਗਾ ਬੱਚੇ ਨੂੰ, ਇੱਕ ਜਣਾ ਨਹੀਂ ਸੁਧਾਰ ਸਕਦਾ, ਕਿਉਂਕਿ ਵਿਗਾੜਨ ਵਾਸਤੇ ਨਾ ਬਹੁਤ ਥਾਵਾਂ ਥਾਵਾਂ ਨੇ। ਆਪਾਂ ਬੱਚੇ ਨੂੰ ਸਕੂਲ ਭੇਜਦੇ ਹਾਂ ਪੜ੍ਹਨ ਵਾਸਤੇ ਕਿ ਉਹ ਕੁਛ ਚੰਗਾ ਸਿੱਖ ਕੇ ਆਵੇ। ਦੇਖੋ ਗਲਤ ਚੀਜ਼ਾਂ ਸਿੱਖਣ ਵਾਸਤੇ ਤਾਂ ਆਪਾਂ ਨੂੰ ਕਿਤੇ ਨਹੀਂ ਭੇਜਦੇ ਹੈਗੇ, ਪਰ ਉਹ ਗਲਤ ਚੀਜ਼ਾਂ ਜ਼ਿਆਦਾ ਸਿੱਖਦਾ ਤੇ ਚੰਗੀ ਚੀਜ਼ ਘੱਟ ਸਿੱਖਦਾ ਹੈਗਾ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ? ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲਾ ਦੇਖੋ, ਕਈ ਭੈਣ ਭਰਾ ਮੈਨੂੰ ਪੁੱਛਦੇ ਵੀ ਦੀਦੀ ਕਦੋਂ ਹੁੰਦਾ? ਜਦੋਂ ਕਹਿੰਦੇ ਤੁਸੀਂ ਜਾਗ ਗਏ ਉਹਦੀ ਸਵੇਰਾ ਸਮਝੋ। ਵੈਸੇ ਤਾਂ ਤੁਸੀਂ ਇੱਕ ਵਜੇ ਤੋਂ ਬਾਅਦ ਹਨਾ ਜਦੋਂ ਵੀ ਉੱਠੋ। ਅੰਮ੍ਰਿਤ ਵੇਲੇ ਦੀ ਇੰਨੀ ਜ਼ਿਆਦਾ ਮਹੱਤਤਾ ਤਾਂ ਦੱਸੀ ਗਈ ਹੈ ਕਿਉਂਕਿ ਅੰਮ੍ਰਿਤ ਵੇਲੇ ਆਪਣਾ ਜਿਹੜਾ ਦਿਮਾਗ ਹੁੰਦਾ ਉਹ ਸ਼ਾਂਤ ਹੁੰਦਾ। ਜਦੋਂ ਆਪਾਂ ਸੌਂ ਕੇ ਉੱਠਦੇ ਹਾਂ ਆਪਣਾ ਦਿਮਾਗ ਫਰੈਸ਼ ਹੋਇਆ ਹੁੰਦਾ। ਪਰ ਕਈ ਭੈਣ ਭਰਾਵਾਂ ਨੂੰ ਹੁੰਦਾ ਵੀ ਹੈ ਨਾ ਸਵੇਰੇ ਦਿਮਾਗ ਬਹੁਤ ਜ਼ਿਆਦਾ ਭਾਰੀ ਹੁੰਦਾ, ਕਿਉਂਕਿ ਆਪਣੇ ਦਿਮਾਗ ਤੇ ਸ਼ਾਮ ਨੂੰ ਜਦੋਂ ਪੈਂਦੇ ਹਾਂ ਉਦੋਂ ਵੀ ਟੈਨਸ਼ਨਾਂ ਹੁੰਦੀਆਂ ਨੇ ਤੇ ਸਵੇਰੇ ਉੱਠਦੇ ਹਾਂ ਜਦੋਂ ਉਦੋਂ ਵੀ ਟੈਨਸ਼ਨਾਂ ਹੋ ਜਾਂਦੀਆਂ ਨੇ ਵੀ ਹੁਣ ਮੈਂ ਕੀ ਕਰਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਉੱਠਣਾ ਹੈ, ਉੱਠ ਕੇ ਆਪਣੇ ਬਿਸਤਰ ਤੇ ਬੈਠਣਾ ਹੈ। ਬਿਸਤਰ ਤੇ ਬੈਠ ਕੇ ਹੱਥ ਜੋੜਨੇ ਆ, ਵਾਹਿਗੁਰੂ ਜੀ ਨੂੰ ਅਰਦਾਸ ਕਰਨੀ ਹੈ। ਪਹਿਲਾਂ ਤੁਸੀਂ ਨੇ ਬੋਲਣਾ ਹੈ ਵਾਹਿਗੁਰੂ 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 ਵਾਹਿਗੁਰੂ, ਪੰਜ ਵਾਰੀ ਵਾਹਿਗੁਰੂ ਜੀ ਬੋਲ ਕੇ ਉਸ ਤੋਂ ਬਾਅਦ ਤੁਸੀਂ ਨੇ ਹੱਥ ਬੰਨ੍ਹ ਕੇ ਅਰਦਾਸ ਕਰਨੀ ਹੈ ਕਿ ਹੇ ਪਿਤਾ ਪਰਮੇਸ਼ਰ, ਹੇ ਵਾਹਿਗੁਰੂ ਜੀ, ਰਾਤ ਦਾ ਆਈ ਸੀ ਤੁਸੀਂ ਸੁੱਖਾਂ ਆਨੰਦਾਂ ਦੀ ਬਤੀਤ ਕਰਾਈ ਹੈ, ਦਿਨ ਚੜ੍ਹਿਆ, ਵਾਹਿਗੁਰੂ ਜੀ ਤੁਸੀਂ ਅੰਗ ਸੰਗ ਸਹਾਈ ਹੋ ਕੇ ਸਾਰੇ ਕਾਰਜ ਨੂੰ ਨਿਰਵਿਘਨਤਾ ਸਹਿਤ ਕਰਵਾਉਣਾ, ਮੈਥੋਂ ਜਾਣੇ ਅਣਜਾਣੇ ਵਿੱਚ ਵੀ ਕੋਈ ਵੀ ਪਾਪ ਨਾ ਹੋਵੇ। ਵਾਹਿਗੁਰੂ ਜੀ ਜੋ ਵੀ ਕਾਰਜ ਕਰਾਂ ਤੁਸੀਂ ਉਸ ਦੇ ਵਿੱਚ ਵਾਧੇ ਕਰਨੇ, ਜੋ ਵੀ ਮੇਰੇ ਮਨ ਦੀ ਭਾਵਨਾ ਹੈ ਤੁਸੀਂ ਜਾਣਦੇ ਹੋ, ਤੁਸੀਂ ਪਿਤਾ ਪਰਮੇਸ਼ਰ ਹੋ, ਕਿਉਂਕਿ ਤੁਸੀਂ ਹੀ ਮਾੜੇ ਲੇਖ ਲਿਖਣ ਵਾਲੇ ਹੋ, ਤੁਸੀਂ ਕੱਟਣ ਵਾਲੇ ਹੋ। ਕੋਈ ਵੀ ਅਜਿਹਾ ਮਾੜਾ ਕਰਮ ਨਾ ਕਰਵਾਉਣਾ ਜਿਹਦੇ ਤਾਂ ਮੈਨੂੰ ਪਾਪਾਂ ਦਾ ਭਾਗੀ ਬਣਨਾ ਪਵੇ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਹੈ ਨਾ ਉੱਠੋਗੇ ਕਹਿ ਕੇ ਸ਼ਬਦ ਇਹ ਤੇ ਕਹਿਣਾ ਵਾਹਿਗੁਰੂ ਜੀ ਤੁਸੀਂ ਮੈਨੂੰ ਸੰਪੂਰਨ ਬਣਾਇਆ, ਮੈਂ ਜੋ ਵੀ ਕਰਾਂ ਤੁਹਾਡੀ ਰਜ਼ਾ ਦੇ ਵਿੱਚ ਕਰਾਂ, ਫਿਰ ਤੁਸੀਂ ਉੱਠਣਾ, ਉੱਠ ਕੇ ਇਸ਼ਨਾਨ ਕਾ ਪਾਣੀ ਕਰਨਾ, ਚਾਹ ਪਾਣੀ ਜਿਹੜੀ ਆਪਦਾ ਪੀਣਾ ਉਹ ਪੀਣਾ। ਉਸ ਤੋਂ ਬਾਅਦ ਤੁਸੀਂ ਚੌਂਕੜਾ ਲਾਉਣਾ ਦਸ ਮਿੰਟ, ਪੰਜ ਮਿੰਟ। ਦੇਖੋ, ਵੈਸੇ ਤਾਂ ਬਾਬਾ ਜੀ ਗੁਰਬਾਣੀ ਦੇ ਵਿੱਚ ਵੀ ਆਮ ਆਪਾਂ ਨੂੰ ਜਦੋਂ ਵੀ ਆਪਾਂ ਦੀਵਾਨ ਵਗੈਰਾ ਸੁਣਦੇ ਆ, ਕਥਾ ਸੁਣਦੇ ਆ, ਕਹਿੰਦੇ ਵੀ ਆਪਾਂ ਨੂੰ ਢਾਈ ਘੰਟੇ ਆਪਦੇ ਸਵਾਸਾਂ ਦੇ ਹਨਾ ਜ਼ਰੂਰ ਕੱਢਣੇ ਚਾਹੀਦੇ ਨੇਗੇ, ਵੀ ਆਪਾਂ ਨਿਤਨੇਮ ਕਰਨਾ ਚਾਹੀਦਾ ਢਾਈ ਘੰਟੇ ਬੈਠ ਕੇ। ਚਲੋ ਠੀਕ ਹੈ ਵੀ ਆਪਾਂ ਢਾਈ ਘੰਟੇ ਲਗਾਤਾਰ ਨਹੀਂ ਬੈਠ ਸਕਦੇ, ਅੱਜ ਕੱਲ੍ਹ ਆਪਣੇ ਰੁਝੇਵੇਂ ਹੀ ਇਦਾਂ ਦੇ ਹੋ ਚੁੱਕੇ ਨੇਗੇ, ਤਾਂ ਤੁਸੀਂ ਕਮ ਸੇ ਕਮ ਦਸ ਮਿੰਟ, ਵੀਹ ਮਿੰਟ, ਅੱਧਾ ਘੰਟਾ ਤੁਸੀਂ ਚੌਂਕੜਾ ਲਗਾ ਕੇ ਬੈਠੋ। ਚੌਂਕੜਾ ਲਗਾ ਕੇ ਬੈਠੋਗੇ ਜਦੋਂ ਤੁਸੀਂ ਸਿਰਫ ਅੱਖਾਂ ਬੰਦ ਕਰਕੇ, ਕੁਛ ਨਹੀਂ ਤੁਸੀਂ ਯਾਦ ਕਰਨਾ, ਅੱਖਾਂ ਬੰਦ ਕਰਕੇ ਆਪਣੀ ਜਿਹੜੀ ਉਹਨੂੰ ਆਪਣੇ ਇੱਥੇ ਟਿਕਾਉਣਾ ਤੇ ਅਗਰ ਤੁਸੀਂ ਆਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰ ਲਓ, ਕਿ ਜਦੋਂ ਤੁਸੀਂ ਆਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰੋਗੇ, ਤੁਹਾਡੇ ਮਨ ਦੇ ਵਿੱਚ ਇੰਨਾ ਜ਼ਿਆਦਾ ਕਿ ਪੋਜ਼ਿਟਿਵਿਟੀ ਭਰੇਗੀ, ਇੰਨਾ ਜ਼ਿਆਦਾ ਤੁਹਾਡਾ ਅੰਦਰੋਂ ਹਨਾ ਤੁਹਾਨੂੰ ਇੱਦਾਂ ਲੱਗੇਗਾ ਵੀ ਪਤਾ ਨਹੀਂ ਤੁਹਾਡੇ ਨਾਲ ਕੋਈ ਸ਼ਕਤੀ ਕੰਮ ਕਰ ਰਹੀ ਹੈ। ਕਿਉਂਕਿ ਕਈ ਭੈਣ ਭਰਾ ਜਦੋਂ ਸਵੇਰੇ ਉੱਠਦੇ ਆ ਹਨਾ, ਬੜਾ ਆਪਦੇ ਆਪ ਨੂੰ ਥਕਾਵਟ ਮਹਿਸੂਸ ਕਰਦੇ, ਪਰ ਜਦੋਂ ਤੁਸੀਂ ਹੈ ਨਾ ਪੰਜ ਦਸ ਮਿੰਟ ਬੈਠ ਕੇ ਵਾਹਿਗੁਰੂ ਸਿਮਰਨ ਜਾਪ ਕਰੋਗੇ, ਮੂਲ ਮੰਤਰ ਦਾ ਪਾਠ ਕਰੋਗੇ ਤੇ ਇੱਕ ਆਨੰਦ ਸਾਹਿਬ ਜੀ ਦਾ ਪਾਠ ਕਰੋਗੇ, ਚਾਹੇ ਤੁਹਾਡੇ ਤੋਂ ਨਾ ਪੂਰੇ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਹੁੰਦਾ, ਤਾਂ ਤੁਸੀਂ ਜਪਜੀ ਸਾਹਿਬ ਤੇ ਆਨੰਦ ਸਾਹਿਬ ਜੀ ਦਾ ਪਾਠ ਕਰ ਲਓਗੇ ਤਾਂ ਵੀ ਤੁਹਾਡਾ ਵਾਹਿਗੁਰੂ ਜੀ ਬੇੜੇ ਪਾਰ ਲਾ ਦੇਣਗੇ। ਕਿਉਂਕਿ ਵਾਹਿਗੁਰੂ ਜੀ ਦੇ ਜਿੱਦਾਂ ਕਿ ਮੈਂ ਮਹਾਂਪੁਰਸ਼ਾਂ ਤੋਂ ਸੁਣੀਆਂ ਨੇ ਜਿਹੜੀਆਂ ਕਿ ਸਵੇਰੇ ਜਪਜੀ ਸਾਹਿਬ ਦਾ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਤੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਕੇ ਜਿਹੜਾ ਵੀ ਭੈਣ ਭਰਾ ਨਾ ਸਾਰਾ ਦਿਨ ਕੱਢਦਾ ਸੌਂਦਾ, ਤਾਂ ਵਾਹਿਗੁਰੂ ਜੀ ਉਹਦੇ ਵੀ ਅੰਗ ਸੰਗ ਸਹਾਈ ਹੁੰਦੇ ਹੈਗੇ। ਤੁਸੀਂ ਨੇ ਚੌਂਕੜਾ ਲਗਾ ਕੇ ਦੇਖੋ ਆਨੰਦ ਸਾਹਿਬ ਜੀ ਦਾ ਪਾਠ ਕਰਨਾ। ਉਸ ਤੋਂ ਬਾਅਦ ਉੱਠ ਕੇ ਤੁਹਾਡੇ ਘਰ ਦੇ ਵਿੱਚ ਵੀ ਕੋਈ ਵੀ ਪਾਲਤੂ ਜਾਨਵਰ ਰੱਖਿਆ ਹੋਇਆ ਹੈ, ਤੁਸੀਂ ਉਹਨੂੰ ਜਾਂ ਬਾਹਰ ਕੋਈ ਵੀ ਹੈ ਨਾ ਜਾਨਵਰ ਹੈ, ਜਿੱਦਾਂ ਕਿ ਕੁੱਤੇ ਬਿੱਲੀਆਂ ਵਿਚਾਰੇ ਹੁੰਦੇ ਆ ਹਨਾ ਅੱਜ ਕੱਲ੍ਹ, ਤਾਂ ਤੁਸੀਂ ਉਹਨਾਂ ਨੂੰ ਜਾ ਕੇ ਭੋਜਨ ਪਾਓ। ਘਰ ਦੇ ਵਿੱਚ ਨਾ ਆਪਣਾ ਅਕਸਰ ਦੇਖਿਆ ਵੀ ਕੀੜਿਆਂ ਦੇ ਭੌਣ ਬਹੁਤ ਹੁੰਦੇ ਆ ਨਾ, ਤੇ ਇਹ ਪਹਿਲਾਂ ਬਜ਼ੁਰਗ ਕਹਿ ਦਿੰਦੇ ਹੁੰਦੇ ਸੀਗੇ ਵੀ ਕੀੜਿਆਂ ਦੇ ਭੌਣ ਤੇ ਹਨਾ ਵੀ ਦਾਣਾ ਪਾਣੀ ਪਾਉਣ ਦੇ ਨਾਲ ਘਰ ਦੇ ਵਿੱਚ ਬਰਕਤ ਆਉਂਦੀ ਹੈ। ਦੇਖੋ, ਇਹ ਚੀਜ਼ਾਂ ਨੂੰ ਆਪਾਂ ਜੇ ਕਹੀਏ ਵੀ ਇਹ ਵਹਿਮ ਭਰਮ ਹੈ, ਇਹ ਹਨਾ ਵੀ ਉਹਦੇ ਨਾਲ ਜੋੜਨਾ ਨਹੀਂ, ਇੱਕ ਉਹਨਾਂ ਦਾ ਮਕਸਦ ਹੁੰਦਾ ਸੀਗਾ ਵੀ ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਦਇਆ ਕਰਨੀ ਸਿਖਾਉਣੀ ਵੀ ਜਾਨਵਰਾਂ ਤੇ ਪਸ਼ੂ ਪੰਛੀਆਂ ਤੇ ਤੁਸੀਂ ਦਇਆ ਕਰੋ, ਜਿੱਦਾਂ ਕਿ ਕਾਲੇ ਕੁੱਤੇ ਨੂੰ ਰੋਟੀ ਪਾ ਦਿਓ, ਗਾਂ ਨੂੰ ਰੋਟੀ ਪਾ ਦਿਓ। ਇਹ ਇੱਕ ਮਹਾਂਪੁਰਸ਼ਾਂ ਦਾ, ਆਪਣੇ ਵੱਡੇ ਬਜ਼ੁਰਗਾਂ ਦਾ ਸਿਰਫ ਆਪਣੇ ਬੱਚਿਆਂ ਨੂੰ ਇੱਕ ਪੁੰਨ ਕਰਮ ਤੇ ਇੱਕ ਦਾਨ ਕਰਨ ਦਾ ਇੱਕ ਤਰੀਕਾ ਹੁੰਦਾ ਸੀਗਾ ਕਿ ਉਹ ਸਿਖਾਉਂਦੇ ਸੀਗੇ ਵੀ ਹਾਂ ਤੁਸੀਂ ਇਸ ਤਰੀਕੇ ਦੇ ਨਾਲ, ਕਿਉਂਕਿ ਆਪਾਂ ਬਹੁਤ ਪਾਪ ਕਰਦੇ ਹਾਂ ਦਿਨ 'ਚ ਹਨਾ। ਜਦੋਂ ਆਪਾਂ ਸਵੇਰੇ ਉੱਠ ਕੇ ਦੋ ਚਾਰ ਮਿੰਟ ਇਹ ਕੰਮ ਕਰਾਂਗੇ, ਜਿੱਦਾਂ ਕਿ ਚਿੜੀਆਂ ਨੂੰ ਦਾਣੇ ਪਾਤੇ ਜਾਂ ਤੁਸੀਂ ਨੇ ਭੋਜਨ ਪਾਤਾ ਹਨਾ, ਰੋਟੀ ਟੁੱਕ ਪਾਤਾ, ਜਾਂ ਤੁਸੀਂ ਪਾਣੀ ਰੱਖਤਾ, ਕੋਈ ਬਾਹਰ ਜਾਨਵਰ ਫਿਰਦਾ ਤੁਸੀਂ ਉਹਨੂੰ ਥੋੜਾ ਬਹੁਤਾ ਕੁਛ ਪਾਤਾ, ਜਾਂ ਕੋਈ ਬਜ਼ੁਰਗ ਹੈ ਹਨਾ ਬੈਠਾ ਹੈ ਤਾਂ ਤੁਸੀਂ ਉਹਨੂੰ ਭੋਜਨ ਦੇਤਾ। ਦੇਖੋ, ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਆਂਦਰਾਂ ਹੋਣਗੀਆਂ ਤੁਹਾਨੂੰ ਸੀਸ ਦੇਣਗੀਆਂ, ਉਹਦੇ ਬਰਾਬਰ ਤੁਸੀਂ ਚਾਹੇ ਅਸੰਭੇਦ ਜੱਗ ਕਰ ਲਓ, ਚਾਹੇ ਤੁਸੀਂ ਜਿੰਨੇ ਮਰਜ਼ੀ ਨਾ ਜਪ ਤਪ ਕਰ ਲਓ, ਉਹਦੇ ਬਰਾਬਰ ਉਹਨਾਂ ਦਾ ਵੀ ਫਲ ਨਹੀਂ ਮਿਲੂਗਾ।
ਦੇਖੋ, ਇਹ ਛੋਟੀ ਛੋਟੀਆਂ ਗੱਲਾਂ ਨੇਗੀਆਂ, ਇਹ ਤੁਹਾਨੂੰ ਇਦਾਂ ਲੱਗਦਾ ਹੋਊਗਾ ਵੀ ਹਨਾ ਪਤਾ ਨਹੀਂ ਹੋਈ, ਪਰ ਇਹਨਾਂ ਨੂੰ ਕਰਕੇ ਦੇਖਿਓ। ਮੇਰੀ ਕਾਮਯਾਬੀ ਦਾ ਰਾਜ ਇਹੀ ਹੈ, ਕਿਉਂਕਿ ਮੈਂ ਬਚਪਨ ਤੋਂ ਲੈ ਕੇ ਬਜ਼ੁਰਗਾਂ ਦੀ ਸੰਗਤ ਕੀਤੀ ਹੈ, ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੈ। ਹਮੇਸ਼ਾ ਮੈਂ ਆਲੇ ਦੁਆਲੇ ਜਿੰਨੀ ਵੀ ਮਤਲਬ ਕਿ ਨੌਲੇਜ ਦੀ ਗੱਲ ਹੁੰਦੀ ਸੀ, ਉਹਨੂੰ ਐਕਸੈਪਟ ਕੀਤਾ। ਦੁੱਖ ਦੇਖੋ ਹਰ ਇੱਕ ਦੀ ਜ਼ਿੰਦਗੀ ਚ ਆਉਂਦੇ ਨੇ, ਇਹ ਨਹੀਂ ਹੁੰਦਾ ਹਨਾ ਵੀ ਮੈਂ ਸੁਖੀ ਆ ਵੀ ਤਾਂ ਹਾਂ ਇਦਾਂ ਬੋਲੀ ਜਾਂਦੀ ਆ। ਅਗਰ ਦੇਖੋ, ਮੈਂ ਪਹਿਲਾਂ ਵੀ ਕਿਹਾ, ਅਗਰ ਮੈਂ ਤੁਹਾਨੂੰ ਆਪਦੀ ਹੱਡ ਬੀਤੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਹੁਣ ਤੱਕ ਦੀ ਸੁਣਾ ਦਾਂ, ਤਾਂ ਤੁਸੀਂ ਕਹੋਗੇ ਵੀ ਭੈਣੇ ਤੂੰ ਜਿਉਂਦੀ ਕਿਵੇਂ ਆ। ਦੇਖੋ, ਇਹ ਨਹੀਂ ਹੁੰਦਾ ਹੈਗਾ ਵੀ ਆਪਾਂ ਸਾਰਾ ਦਿਨ ਉਸੇ ਚੀਜ਼ ਨੂੰ ਯਾਦ ਕਰੀ ਜਾਓ। ਕਹਿੰਦੇ ਉਹ ਇਨਸਾਨ ਨਹੀਂ ਹੈਗਾ ਜਿਹੜੀ ਆਪਦੀ ਪਿਛਲੀ ਗੱਲ ਨੂੰ ਹਨਾ ਯਾਦ ਕਰਕੇ ਝੂਰੀ ਜਾਂਦਾ। ਆਪਣੇ ਆਉਣ ਵਾਲੇ ਭਵਿੱਖ ਨੂੰ ਸੁਧਾਰੋ, ਨਾ ਕਿ ਜਿਹੜੀ ਆਪਣੀ ਬੀਤ ਚੁੱਕਿਆ ਸਮੇਂ। ਦੇਖੋ, ਇਹ ਤਾਂ ਗੁਰਬਾਣੀ ਦੇ ਵਿੱਚ ਵੀ ਹੈ ਨਾ, ਆਪਾਂ ਆਮ ਬਾਬਾ ਜੀ ਵੀ ਸ਼ਬਦ ਪੜ੍ਹਾਉਂਦੇ ਨੇ, ਕਹਿੰਦੇ ਆਗੇ ਸੰਭਲ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਕਿਉਂਕਿ ਜੇ ਆਪਾਂ ਸੋਚੀ ਜਾਵਾਂਗੇ ਵੀ ਪਿੱਛੇ ਮੇਰੇ ਨਾਲ ਆਹ ਹੋਇਆ, ਪਿੱਛੇ ਮੇਰੇ ਨਾਲ ਆਹ ਹੋਇਆ, ਦੇਖੋ ਉਹਦੇ ਨਾਲ ਨਾਲੇ ਤਾਂ ਆਪਾਂ ਬਿਮਾਰੀਆਂ ਲਾਵਾਂਗੇ, ਨਾਲੇ ਆਪਣਾ ਜਿਹੜਾ ਦਿਮਾਗ ਹੈ ਬਸ ਉਸੇ ਚੀਜ਼ 'ਚ ਅਟਕ ਜੂਗਾ। ਅੱਜ ਕੱਲ੍ਹ ਡਿਪਰੈਸ਼ਨ, ਸਿਰ ਦਰਦ ਵਗੈਰਾ ਇਹ ਇਹੀ ਚੀਜ਼ਾਂ ਦਾ ਕਾਰਨ ਹੈ। ਕਿਉਂਕਿ ਆਪਣੇ ਆਉਣ ਵਾਲੇ ਭਵਿੱਖ ਨੂੰ ਸੁਧਾਰੋ ਤੁਸੀਂ, ਜਿਹੜਾ ਆਪਣਾ ਹੋਣ ਵਾਲਾ ਮਤਲਬ ਕਿ ਚੱਲ ਰਿਹਾ ਪ੍ਰੈਜ਼ੈਂਟ ਤੇ ਫਿਊਚਰ। ਪਾਸਟ ਹੈ ਜਿਹੜਾ ਉਹ ਬੀਤ ਚੁੱਕਿਆ। ਕਿਉਂਕਿ ਜੇ ਆਪਾਂ ਅਕਸਰ ਸਾਰੇ ਜਣੇ ਨਾ ਪਾਸਟ 'ਚ ਜਿਉਣੇ ਆ, ਆਪਾਂ ਬਸ ਪਿਛਲੀਆਂ ਗੱਲਾਂ ਯਾਦ ਕਰੀ ਜਾਂਦੇ ਹਾਂ। ਬਜ਼ੁਰਗ ਵੀ ਘਰ ਦੇ ਕਹੀ ਜਾਣਗੇ ਅਸੀਂ ਐਂ ਕਰਦੇ ਤੀ, ਤੁਸੀਂ ਐਂ ਕਰਦੇ ਹੋ, ਆਪਾਂ ਵੀ ਐਂ ਕਰੀ ਜਾਂਦੇ ਹਾਂ ਨਾ, ਤੇ ਅੱਗੇ ਬੱਚੇ ਵੀ ਐਂ ਕਰੀ ਜਾਣਗੇ। ਇਹਨਾਂ ਚੀਜ਼ਾਂ ਦੇ ਨਾਲ ਹੀ ਆਪਣੇ ਘਰ ਦੇ ਵਿੱਚ ਨੈਗੇਟਿਵਿਟੀ ਆਉਂਦੀ ਹੈ। ਅਗਰ ਆਪਾਂ ਜਦੋਂ ਸਵੇਰੇ ਉੱਠੇ ਆਪਾਂ ਸੋਚੀਏ ਵੀ ਜਿਹੜਾ ਲੰਘ ਗਿਆ ਉਹ ਲੰਘ ਗਿਆ, ਜਿਹੜਾ ਅੱਜ ਦਾ ਦਿਨ ਹੈ ਮੈਂ ਇਹਨੂੰ ਖੁਸ਼ੀ ਨਾਲ ਇਹਨੂੰ ਮਤਲਬ ਕਿ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂ। ਮਿਹਨਤ ਕਰੋ, ਹਿੰਮਤ ਕਰੋ। ਜਿੱਦਾਂ ਕਿ ਦੇਖੋ, ਮੈਂ ਅੱਜ ਤੱਕ ਇੰਨੇ ਦੁੱਖ ਝੱਲੇ ਨੇਗੇ, ਪਰ ਮੈਂ ਕਦੇ ਵੀ ਹੈ ਨਾ ਨੈਗੇਟਿਵਿਟੀ ਦੇ ਵਿੱਚ ਨਹੀਂ ਗਈ। ਗਈ ਵੀ ਆ, ਕਿਉਂਕਿ ਕਈ ਵਾਰੀ ਹੁੰਦਾ ਵੀ ਇੱਥੋਂ ਤੱਕ ਵੀ ਹੋਇਆ ਕਿ ਮੈਂ ਬਿਲਕੁਲ ਕੱਲੀ ਵੀ ਮਹਿਸੂਸ ਕੀਤਾ, ਕੱਲੀ ਬਿਲਕੁਲ, ਜਿੱਦਾਂ ਕਿ ਵੀ ਮੇਰਾ ਕੋਈ ਵੀ ਐਦਾਂ ਨਹੀਂ ਹੁੰਦਾ ਸੀ ਮੈਨੂੰ ਵੀ ਮੇਰਾ ਕੋਈ ਸਹਾਰਾ, ਕਿਉਂਕਿ ਮੈਂ ਕਦੇ ਵੀ ਆਪਦਾ ਦੁੱਖ ਕਿਸੇ ਨੂੰ ਇਹ ਦੱਸਦੀ ਨਹੀਂ ਛੇਤੀ। ਦੁੱਖ ਦੱਸਦੀ ਤਾਂ ਸਿਰਫ ਵਾਹਿਗੁਰੂ ਜੀ ਨੂੰ, ਤੇ ਉਹਨਾਂ ਨੇ ਮੈਨੂੰ ਇੰਨਾ ਜ਼ਿਆਦਾ ਆਪਦੇ ਲੜ ਲਾਇਆ, ਆਪਦੇ ਗਲ ਲਾਇਆ, ਆਪਦੀ ਗੋਦ 'ਚ ਚੁੱਕਿਆ ਕਿ ਅੱਜ ਜ਼ਿੰਦਗੀ ਦੇ ਵਿੱਚ ਮੈਂ ਹਰ ਇੱਕ ਚੀਜ਼ ਨੂੰ ਪਾ ਸਕਦੀ ਹਾਂ। ਦੇਖੋ, ਜੋ ਵੀ ਮੈਂ ਵਾਹਿਗੁਰੂ ਜੀ ਤੋਂ ਮੰਗਿਆ ਉਹੀ ਪਾਇਆ। ਪਾਇਆ ਕਿਵੇਂ ਹੈ? ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖ ਕੇ। ਕਿਉਂਕਿ ਦਿਨ ਰਾਤ ਸਵੇਰੇ ਸ਼ਾਮ ਉੱਠਦੇ ਬਹਿੰਦੇ ਤੁਰਦੇ ਫਿਰਦੇ ਮੈਂ ਬਸ ਅਰਦਾਸਾਂ ਹੀ ਕਰੀ ਜਾਣੀਆਂ, ਅਰਦਾਸਾਂ ਹੀ ਕਰੀ ਜਾਣੀਆਂ। ਕਿਉਂਕਿ ਹੁੰਦਾ ਹੈ ਨਾ ਕਈ ਵਾਰੀ ਦੁੱਖ ਹੁੰਦਾ ਆਪਾਂ ਨੂੰ, ਆਪਾਂ ਆਪਦੇ ਭੈਣ ਨੂੰ ਫੋਨ ਲਾਉਣੇ ਆ, ਆਪਦੇ ਭਰਾ ਨੂੰ ਫੋਨ ਲਾਉਣੇ ਆ, ਆਪਦੇ ਮਾਂ-ਬਾਪ ਨੂੰ ਫੋਨ ਲਾਉਣੇ ਆ, ਪਰ ਮੈਂ ਫੋਨ ਲਾਉਣੀ ਆ ਤਾਂ ਉਸ ਵਾਹਿਗੁਰੂ ਜੀ ਨੂੰ, ਕਿਉਂਕਿ ਮੈਨੂੰ ਪਤਾ ਹੈਗਾ ਹਨਾ ਵੀ ਭੈਣ ਭਰਾ ਸਾਰੇ ਕੋਈ ਕੁਝ ਕਰ ਦੇਣਗੇ ਤਾਂ ਕੱਲ ਨੂੰ ਮਿਹਣਾ ਦੇ ਦੇਣਗੇ। ਮੰਗਣਾ ਤਾਂ ਉਸ ਵਾਹਿਗੁਰੂ ਜੀ ਤੋਂ ਮੰਗੋ ਜਿਹੜਾ ਦੇ ਕੇ ਤੁਹਾਨੂੰ ਕਦੇ ਮਿਹਣਾ ਵੀ ਨਹੀਂ ਦੇਊਗਾ ਤੇ ਦੇਵੇਗਾ ਵੀ ਇੰਨਾ ਕਿ ਤੁਸੀਂ ਯਕੀਨ ਨਹੀਂ ਕਰ ਪਾਓਗੇ। ਅਗਲੀ ਗੱਲ ਲਾਸਟ ਤੇ, ਕਦੇ ਵੀ ਦੇਖੋ ਨੈਗੇਟਿਵ ਨਾ ਸੋਚੋ, ਹਮੇਸ਼ਾ ਪੋਜ਼ਿਟਿਵ ਸੋਚੋ। ਅਗਰ ਕੋਈ ਨੁਕਸਾਨ ਵੀ ਹੋਇਆ ਤਾਂ ਸੋਚੋ ਵੀ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਜੀ ਦੀ ਰਜ਼ਾ ਤਾਂ ਕੱਲ ਨੂੰ ਵਾਹਿਗੁਰੂ ਜੀ ਠੀਕ ਕਰਨਗੇ। ਕਹਿੰਦੇ ਜੇ ਵਾਹਿਗੁਰੂ ਜੀ ਇੱਕ ਦਰਵਾਜ਼ਾ ਬੰਦ ਕਰਦੇ ਨੇ ਤਾਂ ਚਾਰ ਦਰਵਾਜ਼ੇ ਤੁਹਾਡੇ ਵਾਸਤੇ ਖੋਲ ਦਿੰਦੇ ਨੇਗੇ। ਬਸ ਆਪਦੇ ਆਪ ਨੂੰ ਪਰਫੈਕਟ ਸਮਝੋ, ਆਪਦੇ ਆਪ ਨੂੰ ਘਟੀਆ ਮਹਿਸੂਸ ਨਾ ਕਰੋ, ਕਿਉਂਕਿ ਚਾਹੇ ਕੁਝ ਵੀ ਹੈ ਘਰ ਦੇ ਵਿੱਚ ਖੁਸ਼ ਰਹੋ। ਖੁਸ਼ ਰਹੋਗੇ ਤਾਂ ਐਟੋਮੈਟਿਕਲੀ ਤੁਹਾਡੇ ਘਰ ਦੀ ਜਿਹੜੀ ਨੈਗੇਟਿਵਿਟੀ ਹੈ ਉਹ ਦੂਰ ਜਾਊਗੀ ਤੇ ਤੁਹਾਡੇ ਘਰ ਦੇ ਵਿੱਚ ਤਰੱਕੀ ਆਊਗੀ। ਕਿਉਂਕਿ ਕਹਿੰਦੇ ਹੁੰਦੇ ਨੇ ਜੇ ਅੱਧੀ ਰੋਟੀ ਵੀ ਹੈਗੀ ਤਾਂ ਪਤੀ ਪਤਨੀ ਦਾ ਆਪਸ ਦੇ ਵਿੱਚ ਪਿਆਰ ਹੈ ਤਾਂ ਉਹ ਵੀ ਜ਼ਿਆਦਾ ਹਨਾ, ਕਹਿੰਦੇ ਸੱਤ ਸੱਤੀ ਪਦਾਰਥਾਂ ਦੇ ਬਰਾਬਰ ਲੱਗਦੀ ਹੈ। ਤੇ ਇਹੀ ਮੇਰਾ ਬਸ ਮਕਸਦ ਹੁੰਦਾ ਕਿ ਦੱਸਣ ਦਾ ਕਿ ਬਸ ਤੁਸੀਂ ਚੱਲੋ, ਮਿਹਨਤ ਕਰੋ, ਇੱਕ ਦਿਨ ਵਾਹਿਗੁਰੂ ਜੀ ਤੁਹਾਡੀ ਮਿਹਨਤ ਨੂੰ ਜ਼ਰੂਰ ਫਲ ਲਾਉਣਗੇ। ਕਿਉਂਕਿ ਕਈ ਵਾਰੀ ਆਪਾਂ ਇੰਨੇ ਦੁੱਖਾਂ ਦੇ ਵਿੱਚ ਘਿਰ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਵੀ ਹੁਣ ਮੈਥੋਂ ਨਹੀਂ ਨਿਕਲ ਸਕਦਾ, ਉਦੋਂ ਸਮਝ ਲਓ ਵੀ ਵਾਹਿਗੁਰੂ ਜੀ ਹੁਣ ਤੁਹਾਨੂੰ ਬਸ ਇਸ ਦੁੱਖ ਚੋਂ ਕੱਢਣ ਵਾਲੇ ਨੇ। ਕਿਉਂਕਿ ਜਦੋਂ ਕਿਸੇ ਪਾਸੇ ਵੀ ਰਸਤਾ ਨਾ ਹੋਵੇ ਉਸ ਟਾਈਮ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਸ਼ਬਦ ਦੱਸਦੀ ਹਾਂ, ਹੈ ਛੋਟਾ ਪਰ ਹੈ ਸਾਰੀ ਸ੍ਰਿਸ਼ਟੀ ਦਾ ਰਾਜਾ ਤੇ ਹੈ ਗੁਰਬਾਣੀ ਦਾ ਸ਼ੁਰੂ ਵੀ ਤੇ ਐਂਡ we. ਉਹ ਕਿਹੜਾ ਸ਼ਬਦ ਹੈ? ਇੱਕ ਓੰਕਾਰ ਵਾਹਿਗੁਰੂ, ਇੱਕ ਓੰਕਾਰ ਵਾਹਿਗੁਰੂ, ਇੱਕ ਓੰਕਾਰ ਵਾਹਿਗੁਰੂ। ਜਦੋਂ ਵੀ ਕਿਤੇ ਮੁਸੀਬਤ ਦੇ ਵਿੱਚ ਫਸ ਜਾਓ, ਤੁਹਾਨੂੰ ਲੱਗੇ ਵੀ ਹੁਣ ਮੇਰਾ ਕੋਈ ਵੀ ਰਸਤਾ ਨਹੀਂ ਨਿਕਲਣ ਦਾ, ਸਭ ਤੋਂ ਪਹਿਲਾਂ ਤੁਸੀਂ ਨੇ ਚੌਪਈ ਸਾਹਿਬ ਜੀ ਦਾ ਪਾਠ ਕਰ ਲੈਣਾ। ਉਸ ਤੋਂ ਬਾਅਦ ਅਗਰ ਤੁਹਾਨੂੰ ਚੌਪਈ ਸਾਹਿਬ ਜੀ ਦਾ ਪਾਠ ਮੂੰਹ ਜ਼ਬਾਨੀ ਨਹੀਂ ਆਉਂਦਾ ਤਾਂ ਬਸ ਇੱਕ ਓੰਕਾਰ ਵਾਹਿਗੁਰੂ, ਇੱਕ ਓੰਕਾਰ ਵਾਹਿਗੁਰੂ, ਇਸ ਸ਼ਬਦ ਦਾ ਜਾਪ ਕਰਨਾ, ਤੁਹਾਡੇ ਬੇੜੇ ਪਾਰ ਹੋ ਜਾਣਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਆਪਣੀ ਨਿਮਾਣੀ ਜੀ ਭੈਣ ਤੋਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇ ਦੇਣੀ। ਤੇ ਇੱਕ ਚੈਨਲ ਆਪਾਂ ਨੇ ਹੋਰ ਬਣਾਇਆ ਹੈਗਾ ਕਿਰਨ ਕੁਕਿੰਗ ਐਂਡ ਸਟਿਚਿੰਗ, ਉਹਦੇ ਤੇ ਆਪਾਂ ਕੁਕਿੰਗ ਤੇ ਹੈ ਨਾ ਸਟਿਚਿੰਗ ਦੀ ਉਹ ਕਰਦੇ ਆ। ਤੇ ਇੱਕ ਬੇਟੇ ਨੇ ਚੈਨਲ ਬਣਾਇਆ ਹੈਗਾ ਆਪਣਾ, ਉਹਨੇ ਬਣਾਇਆ ਐਜੂਕੇਸ਼ਨ ਦਾ, ਸਟੋਰੀਆਂ ਐਜੂਕੇਸ਼ਨ ਬਾਰੇ ਹੈ ਨਾ ਪਾਉਂਦਾ ਹੁੰਦਾ ਉਹ ਛੋਟੀ ਛੋਟੀਆਂ ਵੀਡੀਓ, ਤਾਂ ਪਲੀਜ਼ ਉਹਨੂੰ ਵੀ ਸਪੋਰਟ ਕਰਨਾ। ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ, ਤੱਕ ਲਈ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।